ਲਓ ਜੀ, ਬਾਸ਼ਲਾਂ ਤਿਆਰ ਕਰ ਲਈਆਂ। ਸਰੀਏ ਦੇ ਵਿੱਚ ਦੀ ਟੱਪਣ ਵਾਸਤੇ ਇਹਦੇ ਉੱਤੇ ਇਸ ਲੋਟ ਤੇ ਵੈਲਡ ਕਰਾਂਗੇ। ਤੇ ਲਓ ਜੀ, ਪਾਈਪ ਤਿਆਰ ਕਰ ਲਈ ਬਾਸ਼ਲਾਂ ਵੈਲਡ ਕਰਕੇ ਦੋਹੇ ਪਾਸੇ। ਇਹ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਆ ਬਾਈ, ਜਿਹੜਾ ਬੰਦਾ ਜ਼ਿਮੀਂਦਾਰ ਵੀ ਮਿਸਤਰੀ ਬਣੇ ਬੈਠੇ ਨੇ ਹੁਣ, ਘਰੇ ਵੈਲਡ ਸੈੱਟ ਹੁੰਦਾ, ਸਾਰਾ ਕੁਝ ਹੁੰਦਾ, ਤਾਂ ਇਹ ਆਪਦਾ ਘਰੇ ਤਿਆਰ ਕਰ ਸਕਦਾ ਬੰਦਾ, ਹਨਾ। ਹੁਣ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਸਰੀਆ ਕਿਵੇਂ ਪੈਂਦਾ ਜੀ। ਜਿਹੜੇ ਮੇਰੇ ਵੀਰਾਂ ਲਵੇ ਕੰਬਾਈਨਾਂ ਦਾ ਕੰਮ ਕਰਦੇ ਆ, ਹਨਾ, ਜ਼ਿਮੀਂਦਾਰ ਬੰਦੇ ਵੀ ਸੰਦ ਸੰਦੇੜੇ ਹੁੰਦੇ ਨੇ, ਹਨਾ ਬਾਈ, ਕੁਛ ਨਾ ਕੁਛ ਕਰਦੇ ਰਿਹਾ ਕਰੋ, ਆਪ ਹੀ ਹੱਥ ਖੁੱਲ੍ਹ ਜਾਂਦਾ ਬੰਦੇ ਦਾ। ਵਧੀਆ ਕੁਆਲਿਟੀ ਦੀ ਚੀਜ਼ ਬਣਨ ਲੱਗ ਜਾਂਦੀ ਹੈ ਆਪਦੇ ਆਪ। ਜਿਹੜਾ ਇਹ ਨਟ ਵੈਲਡ ਕਰਨਾ ਨਾ ਬਾਈ ਜੀ ਸਰੀਏ ਦੇ ਉੱਤੇ, ਇਹਨੂੰ ਵਧੀਆ ਚੰਗੀ ਤਰ੍ਹਾਂ ਨਾ ਜਿਵੇਂ ਹੁਣ ਇਹ ਉਹ ਕਰਕੇ ਕੁੱਟ-ਕੁੱਟ ਕੇ ਟਾਂਕੇ ਲਾਉਣੇ ਇਹਦੇ ਉੱਤੇ, ਤਾਂ ਕਿ ਜਿਹੜਾ ਇਹ ਟਾਂਕਾ ਪੱਕਾ ਹੋਵੇ ਵੀ ਹਰਾ ਕੁੱਟਣ ਵੇਲੇ ਟੁੱਟੇ ਨਾ ਵੀ ਜ਼ੋਰ ਨਾਲ। ਲਓ ਜੀ, ਮਸ਼ੀਨ ਦੀ ਹੱਥੀ ਬਣ ਕੇ ਤਿਆਰ ਹੋ ਗਈ, ਟੌਪ ਦੀ ਜਮਾ। ਕਿਵੇਂ ਲੱਗੀ ਵੀਡੀਓ ਤਾਂ ਦੱਬ ਕੇ ਸ਼ੇਅਰ ਕਰ ਦਿਓ।